Bicycle, as usually I do. I have been traveling in 19 countries. That's why I'm in India. I was crossing from the Asia from east, yeah, from Japan to west up to Russia, up to my country and my city.
Okay, Valentine, what happened with you?
Almost 1 hour before sunset, two guys, when I had a little stop, two guys come to me on a motorbike and stolen my bag, little bag with everything, with passport, with money, with bank cards, with my phone and SIM card, so like everything.
Where and when did the incident happen?
It was about 20 kilometers before Amritsar. So I was going to the west, to the Amritsar, and it was near the main road, just 10 meters on the left side on the main road, main highway.
Did you see the robbers? Can you describe them?
Yes, I saw the robbers. They slowly were going near me, just almost stopped near my bicycle. And I saw both of them. So I had enough of time, and the main one robber, which catch my bag, was a little bit fatty, and I had a beard, both of them. He had a rear one had a white shirt, front one has a bright something like hat around hair.
What are you expecting police to
What? What? What?
Expecting the police?
What are you expecting from the police? Does police help you?
Oh, I didn't imagine that police can help so much, because they give me like three groups of police. I feel myself like some really big gubernator, or how to say it. So very, very important person. So police station get a lot of work and job.
ਲੁੱਟ ਲੱਟ ਹੋਈ ਹੈ, ਕੀ ਮਾਮਲਾ ਜੀ ਇਹ?
ਇਹ 30 ਤਰੀਕ ਨੂੰ ਸ਼ਾਮ ਨੂੰ ਉਹ ਜਲੰਧਰ ਤੋਂ ਬਾਈਸਾਈਕਲ, ਜਿਸ ਤਰ੍ਹਾਂ ਜਿਹੜੇ ਫੋਰਨਰ ਆ ਉਹ ਸਾਈਕਲ ਤੇ ਜ਼ਿਆਦਾ ਰਾਈਡਿੰਗ ਕਰਦੇ ਆ, ਤੇ ਉਹ 30 ਤਰੀਕ ਨੂੰ ਸ਼ਾਮ ਨੂੰ ਜਲੰਧਰ ਤੋਂ ਆ ਰਿਹਾ ਸੀ ਅੰਮ੍ਰਿਤਸਰ ਜਾਣ ਵਾਸਤੇ ਸਾਈਕਲ ਤੇ ਹੀ। ਤੇ ਜਦੋਂ ਉਹ ਟਾਂਗਰੇ ਤੋਂ ਅੱਗੇ ਆ ਕੇ ਇੱਕ ਪੈਟਰੋਲ ਪੰਪ ਆਉਂਦਾ, ਉਹ ਤੋਂ ਥੋੜ੍ਹਾ ਜਿਹਾ ਅੱਗੇ ਆਇਆ ਤੇ ਖਾਲੀ ਜਗ੍ਹਾ ਵਾ ਥੱਲੇ, ਉਹ ਆਪਣੀ ਦਵਾਈ ਖਾਣ ਦੇ ਲਈ ਸੜਕ ਤੋਂ ਨੀਚੇ ਇੱਕ ਰੈਂਪ ਬਣਿਆ ਵਾ, ਖਾਲੀ ਜਗ੍ਹਾ ਵਾ, ਉਧਰ ਨੂੰ ਉਤਰ ਗਿਆ ਆਪਣੇ ਸਾਈਕਲ ਤੇ। ਤੇ ਪਿੱਛੇ ਪਿੱਛੇ ਉਹਦੇ ਟਾਂਗਰੇ ਤੋਂ ਹੀ ਕੋਈ ਦੋ ਨੌਜਵਾਨ ਜਿਹੜੇ ਆ ਉਹ ਮੂੰਹ ਬੰਨ੍ਹ ਕੇ ਮਗਰ ਲੱਗੇ ਹੋਏ ਸੀ ਉਹਦੇ ਮੋਟਰਸਾਈਕਲ ਤੇ।
ਉਹਨਾਂ ਨੇ ਵੀ ਉਹਦੇ ਮਗਰ ਹੀ ਮੋਟਰਸਾਈਕਲ ਜਿਹੜਾ ਵਾ ਉਹ ਰੈਂਪ ਤੋਂ ਥੱਲੇ ਤਾਰ ਲਿਆ ਤੇ ਤਾਰ ਕੇ ਤੇ ਉਹਨੂੰ ਬੜੇ ਈਜ਼ੀਲੀ ਤਰੀਕੇ ਦੇ ਨਾਲ ਕਹਿੰਦੇ ਵੀ ਜੋ ਕੁਛ ਹੈਗਾ ਦੇ ਦੇ। ਉਹਨੇ ਉਹਨਾਂ ਨੂੰ ਜਿਹੜਾ ਗਲ 'ਚ ਪਰਸ ਪਾਇਆ ਸੀਗਾ, ਬੈਗ ਪਾਇਆ ਸੀਗਾ, ਉਹ ਉਹਨਾਂ ਦੇ ਹਵਾਲੇ ਕਰਤਾ। ਤੇ ਜਿਹੜਾ ਬੈਗ ਸੀਗਾ, ਬੈਗ ਦੇ ਵਿੱਚ 192 ਡਾਲਰ ਸੀਗੇ, ਕਰੀਬ 7-8 ਹਜ਼ਾਰ ਰੁਪਇਆ। ਤੇ ਇਸ ਤੋਂ ਇਲਾਵਾ ਉਹਦੇ ਸੀਗੇ, ਉਹਦਾ ਮੋਬਾਈਲ ਸੀਗਾ ਓਪੋ ਦਾ, ਤੇ ਜਿਹਦੇ ਵਿੱਚ ਨੇਪਾਲ ਦੀ ਸਿਮ ਚੱਲਦੀ ਸੀ। ਤੇ ਇਸ ਤੋਂ ਇਲਾਵਾ ਸੀਗਾ ਉਹਦਾ ਇੱਕ ਆਪਣਾ ਪਾਸਪੋਰਟ, ਤੇ ਉਹ ਸਨੈਚ ਕਰਕੇ ਤੇ ਉਹ ਲੈ ਗਏ। ਅਸੀਂ ਜਦੋਂ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਦੇ ਉੱਤੇ ਜਾ ਕੇ ਸਾਰਾ ਟੈਕਨੀਕਲੀ ਵੀ ਤੇ ਸੋਰਸਿੰਗ ਦੇ ਰਾਹੀਂ ਵੀ ਤੇ ਹਰ ਤਰੀਕੇ ਨਾਲ ਜਿਹੜੀ ਆ ਉਹ ਇਨਵੈਸਟੀਗੇਸ਼ਨ ਮੁਕੱਦਮਾ ਦਰਜ ਕਰਕੇ ਸ਼ੁਰੂ ਕੀਤੀ ਆ। ਤੇ ਕੁਛ ਅਸੀਂ ਸਸਪੈਕਟਡ ਪਰਸਨ ਜਿਹੜੇ ਆ ਉਹ ਟਰੇਸ ਕੀਤੇ ਆ, ਨੇਮ ਆਊਟ ਕੀਤੇ ਆ, ਤੇ ਇਹਦੀ ਜਿਹੜੀ ਆ ਡੂੰਘਾਈ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਤੇ ਕੋਸ਼ਿਸ਼ ਆ ਸਾਡੀ ਵੀ ਜਲਦੀ ਤੋਂ ਜਲਦੀ ਉਹਦਾ ਰਸ਼ੀਅਨ ਲੜਕਾ ਜਿਹੜਾ ਉਹਦਾ ਸਮਾਨ ਲੱਭ ਕੇ ਤੇ ਉਹਦੇ ਹਵਾਲੇ ਕੀਤਾ ਜਾਵੇ।
ਸਰ, ਜਿਸ ਤਰ੍ਹਾਂ ਬਾਹਰੋਂ ਅੰਗਰੇਜ਼ ਜਿਸ ਤਰ੍ਹਾਂ ਆਏ, ਉਹਨਾਂ ਨਾਲ ਵੀ ਇਹੋ ਜਿਹਾ ਹਾਦਸਾ ਹੋ ਜਾਂਦਾ ਤੇ ਕਿਸ ਤਰ੍ਹਾਂ ਲੱਗਦਾ ਜੀ ਫਿਰ?
ਬੜੀ ਮਤਲਬ ਘਿਨਾਉਣੀ ਹਰਕਤ ਕੀਤੀ ਜਿਹਨੇ ਵਾਰਦਾਤਾਂ ਵਾ। ਇਹ ਨਸ਼ਾ ਕਰਨ ਵਾਲੇ ਜਿਹੜੇ ਨੌਜਵਾਨ ਆ ਉਹ ਇਹਨਾਂ ਤੋਂ ਬਾਜ ਨਹੀਂ ਆਉਂਦੇ। ਰੋਜ਼ ਹੀ ਤੁਹਾਨੂੰ ਪਤਾ ਵਾ, ਇਹੋ ਜਿਹੇ ਜਿਹੜੇ ਕ੍ਰਿਮੀਨਲ ਵਿਅਕਤੀ ਆ ਉਹਨਾਂ ਨੂੰ ਫੜ ਫੜ ਕੇ ਦੋ ਦੋ ਚਾਰ ਚਾਰ ਆਪਾਂ ਜੇਲ੍ਹਾਂ 'ਚ ਭੇਜਣ ਡਏ ਆ। ਚਲੋ ਜਿਹੜੀ ਹੋ ਗਈ ਗੱਲ ਠੀਕ ਹੈ, ਬਟ ਅਸੀਂ ਹੁਣ ਇਹਨੂੰ ਟਰੇਸ ਕਰਕੇ ਜਲਦੀ ਤੋਂ ਜਲਦੀ ਉਹਨੂੰ ਅਸੀਂ ਇਨਸਾਫ ਦੇਵਾਂਗੇ।
ਤੇ ਇਸ ਟਾਈਮ ਕਿੱਥੇ ਰਹਿ ਰਿਹਾ ਜੀ?
ਉਹ ਸਾਡੇ ਕੋਲ ਹੀ ਆ, ਅਸੀਂ ਉਹਨੂੰ ਲੱਭ ਕੇ ਸਮਾਨ ਦੇ ਕੇ ਫੇਰ ਹੀ ਵਾਪਸ ਭੇਜਾਂਗੇ।
ਅੱਛਾ, ਹੁਣ ਤੁਹਾਡੇ ਕੋਲ ਇਸ ਟਾਈਮ?
ਹਾਂਜੀ।